మే ਦੇ ਦੇਉ ਲਗਾਤਾਰ ਕਰਜ਼ਾ ਪੰਜਾਬ ਦੇ ਸਿਰ ਚੜ ਰਿਹਾ ਹੈ ਕਿਹੜਾ ਦਾ ਕਰਤਾ ਹੈ ਪੰਜਾਬ ਦਾ 3 ਸਾਲਾਂ ਚ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕੰਸਰ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ-ਗਵਾਂਡ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ ਤੇ ਇਹਨਾਂ ਨੂੰ ਤਾਂ ਤੁਸੀਂ ਰੋਣਾ ਕਰ ਦੋਗੇ कर्ज़ा खड़ा रहेगा वो करजे की भरपाई कौन करूगा पंजाब की जनता करूगी निके निके बच्चे जो खड़े ने बच्चे दो साल चार साल छह साल इन्होंने कर्जा लिता है अठारह साल वास्ते बी साल बी साल कौन ये करजा लाऊगा अज तुम लाओगे नागे एन की है यन आही कि जेड़ी थी नौकरियां थोड़े बच्चन नहीं मिल रही चार नौकरियां निकल गया बार वाले लैके जा रहे हैं ਤੁਹਾਡੀ ਚੇਅਰਮੈਨ ਹੀ ਆ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਆਉਦੇ ਨੇ ਆਮ ਆਦਮੀ ਪਾਰਟੀ ਦੇ ਖੁੱਦ ਦੇ ਬਕਰ ਇਹਨਾਂ ਦੇ ਖਿਲਾਫ ਆਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵੰਗਰੇਸੀ ਮਾ ਦਾਤੈਨ ਦੀਆਂ ਬੀਬੀ ਜੀ ਨੇ ਮੱਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰਦੇ ਮੈਂ ਮੈਂ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 محکمہ ਦਾ ਇਹਨਾਂ ਨੇ ਪੈਸਾ ਵਾਪਸ ਮੰਗਵਾ ਲਏ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਾਵਾਂ ਬਦਾਸਮਾਨ ਨੂੰ ਪੂਰੀ ਨਹੀਂ ਦੇ ਸਕੇ ਨੇ ਭਾਵੇਂ ਸਿੱਖਿਆ ਵਿਭਾਗ ਤੋਂ ਹੋਵੇ ਭਾਵੇਂ ਸਿਹਤ ਹੋਵੇ ਭਾਵੇਂ ਕਿਸੇ ਸਾਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਵਾਂ ਦੇ ਦੇ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾ ਤੋਂ ਨਿਕਲ ਗਏ ਉਹ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਪਾਰ ਰਹਿ ਗਿਆ ਹੈ ਤਾਂ ਜਿੰਨਾ ਲੁੱਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾਂ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਗੇ ਸੇਫ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਰਦੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਉਹ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈਤੀ ਉਹ ਜਿਹਨੂੰ ਮਰਜ਼ੀਏ ਦੇਣਾ ਚਾਹ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਮ ਕੋਈ ਹੋ ਨਹੀਂ ਸਕਦਾ ਜਿਹੜੇ ਕਰਕੇ ਸਾਰੇ ਕਿਸਾਨ ਕਰਨੇ 'ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਰੇਪ ਮਿਲ ਰਹੇ ਨੇ ਆ ਜਿਹੜਾ ਨੇ ਮਖਾਨੇ 'ਚ ਕੀਤਾ ਹੈ ਕੱਲ ਬਟਿੰਡੇ 'ਚ ਵੀ ਆ ਕੇ ਕਰਨਗੇ ਤੁਹਾਡੇ ਬਟਿੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿੱਗ ਗਈਆਂ ਕਿਉਂਕਿ ਤੁਹਾਡੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਪਣੀ ਸੀ ਕੀ ਰੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ ਕਰਨ ਵਾਸਤੇ ਖੋਲ ਉਹਨੂੰ ਇੱਕ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ ਉਹ ਇੱਕ ਬਿਜ਼ਨਸਮੈਨ ਬੰਦਾ ਗੁਰਦਾਉਂ 'ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਆ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਦੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਜ਼ਾਈ ਉਹ ਕਿ ਘੁਟਨੇ ਟਿਕਾਤੇ ਭਗਵੰਤਬਾਨ ਨੇ ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਦੇ ਪੈਰਾਂ 'ਚ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁਟਨੇ ਨੇ ਟਿਕਾਤੇ ਨੇ ਕਰਜ਼ਾਈ ਕਰ ਛੜਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਤਨ ਲੋਕ ਜੀ ਸਾਹਮਣੇ ਦਿੱਖਦੇ ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ 45 ਤੋਂ 46 ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਘਰ ਪਹੁੰਚੇ ਤੇ ਬੀਬਾ ਜੀ ਨੂੰ ਮਿਲੇ ਦੇਖੋ ਬੀਬਾ ਜੀ ਨੇ ਸੋ ਨੂੰ ਮੇਰੇ ਨਾਲ ਤੁਸੀਂ ਸਾਰੇ ਪੱਤਰਕਾਰ ਆ ਤੁਸੀਂ ਸੀਗੇ ਬੀਬਾ ਜੀ ਨੇ ਰੱਤਿਆ ਕਿ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਜੀ ਪੰਜਾਬ ਨੂੰ ਦਿੱਲੀ ਵਾਲੇ ਦੇਖੋ ਜਿਵੇਂ ਆਪਣੇ ਇਹ ਮੁਹੰਮਦ ਗੋਰੀ ਤੇ ਗੱਜਨੂਵੀ ਵਰਗੇ ਇੰਡੀਆ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ ਓਵੇਂ ਪੰਜਾਬ ਦੇ ਵਿੱਚ ਦੋ ਬੰਦੇ ਆ ਜਦੇ ਸਾਡਾ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਹਿਨੇ ਰੱਖਤਾ ਜੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਜੀ ਦੇਖੋ ਇਹਨਾਂ ਨੇ ਨਸ਼ਿਆਂ ਦਾ ਕਿੰਨਾ ਵਾਅਦਾ ਕੀਤਾ ਸੀ ਵੀ ਅਸੀਂ ਮਹੀਨੇ 'ਚ ਖਤਮ ਕਰ ਦਾਂਗੇ ਫਿਰ 6 ਮਹੀਨਿਆਂ ਨੂੰ ਖਤਮ ਕਰ ਦਾਂਗੇ ਤੇਰੇ ਲਾਸਟ ਡੇਟ ਦਿੱਤੀ ਸੀ ਆਪਾਂ ਨੂੰ 31 ਮਈ ਉਹ ਵੀ ਟੱਪ ਗਈ ਜੀ ਦੇਖੋ ਨਸ਼ੇ ਘਰ ਘਰ ਹੈ ਜੀ ਉਹ ਨੌਜਵਾਨ ਮੁੰਡੇ ਦੇਖੋ ਮਰ ਰਹੇ ਆ ਜੀ ਪੰਜਾਬ ਦੀ ਜਵਾਨੀ ਜਮਾ ਬਰਬਾਦ ਹੋ ਰਹੀ ਹੈ ਜੀ ਗੈਂਗਸਟਰ ਵਾਰ ਦੇਖੋ ਜੀ ਜਗਾ ਜਗਾ ਤੇ ਨੰਗੇ ਮੁੰਡੇ ਦੇਖੋ ਵੈਪਨਸ ਲੈ ਕੇ ਸ਼ਰੀਆਮ ਦੋ ਦੋ ਹੱਥਾਂ ਨਾਲ ਦੇਖੋ ਜੀ ਵੈਪਨ ਨੂੰ ਚਲਾ ਰਹੇ ਆ ਪੰਜਾਬ ਦੇ ਵਿੱਚ ਕੋਈ ਪੁੱਛਗਿੱਛ ਨਹੀਂ ਹੈ ਜੀ ਅੱਜ ਦੀ ਘੜੀ ਪੰਜਾਬ ਦਿੱਲੀ ਵਾਲਿਆਂ ਨੇ ਗਹਿਨੇ ਰੱਖਿਆ ਜਾ ਚੁੱਕੇ ਆ ਅਸੀਂ ਤਾਂ ਦੇਖੋ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਸਾਡੀ ਪ੍ਰੈਸ ਦੇ ਥਰੂ ਇਹੀ ਬੇਨਤੀ ਕਰਾਂਗੇ ਕਿ ਆਪਣੀ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਹੀ ਪੰਜਾਬ ਨੂੰ ਬਚਾ ਸਕਦੀ ਹੈ ਦੇਖੋ 10 ਸਾਲ ਦਾ ਜੋ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ ਸੀ ਤੁਸੀਂ ਉਹ ਕਾਰਜਕਾਲ ਤੇ 5 ਸਾਲ ਕਾਂਗਰਸ ਦੇ ਦੇ 3 ਸਾਲ ਇਹਨਾਂ ਦੇ ਤੁਸੀਂ ਆਪਣੇ ਆਪ ਹੀ ਤੁਲਨਾ ਕਰ ਲਓ ਕਿ ਕਿਹਦਾ ਰਾਜ ਵਧੀਆ ਸੀ ਜੇ ਪੰਜਾਬ ਨੂੰ ਲਿਆਉਣਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਉਹ ਤਾਂ ਕਹਿੰਦੇ ਵੀ ਇੱਕ ਹੋਰ ਮੌਕਾ ਕੇ ਰਿਵਾਲ ਨੂੰ ਕਹਿੰਦੇ ਦੇ ਦਿਓ ਜੀ ਪੰਜਾਬ ਜਿਵੇਂ ਹੀ ਦਿਓ ਦਿਓ ਜੀ ਰਹਿਂਦਾ ਖੁੰਦਾ ਜਿਹੜਾ ਪੰਜਾਬ ਦੇ ਵਿੱਚ ਮੰਗਿਆ ਲੁਕੌਂਡ ਬਚਾਓ ਵੀ ਲਾ ਦਿਓ ਜੀ ਦੇਖੋ ਕੱਪੜੇ ਤਾਂ ਆਪਣੇ ਲਾ ਲਏ ਇਹਨਾਂ ਨੇ ਆਪਣੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ ਜੀ। اچھا ਉਹ ਜੇ ਇੱਕ ਮੌਕਾ ਹੋਰ ਦੇਤਾ ਤਾਂ ਜਿਹੜਾ ਥੱਲੇ ਥੋੜਾ ਮੋਟਾ ਬੱਚਾ ਜੀ ਉਹ ਵੀ ਲੈ ਜੂਗਾ। ਉਹ ਜਿਹੜਾ ਹੋਰ ਪਾਰਟੀ ਕਹਿੰਦੇ ਉਹ ਵੀ ਕਹਿ ਰਹੇ ਵੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ। ਪਰ ਖੇਤਰੀ ਪਾਰਟੀ ਕੋਈ ਹੈ ਵੀ। ਖੇਤਰੀ ਪਾਰਟੀ ਸਾਨੂੰ ਨਹੀਂ ਗੱਲ ਦੀ ਦਲ ਹੈ ਜੀ। ਇਹੀ ਪੰਜਾਬ ਨੂੰ ਬਚਾ ਸਕਦੀ ਹੈ ਦੇਖੋ। ਇਹ ਟੇਸਟ ਦੇਖਦੇ ਆ ਪੰਜਾਬ ਵਾਲਾ ਟੇਸਟ ਦੇਖਿਆ ਸੀਗਾ ਇੱਕ ਵਾਰੀ ਤਾਂ। ਨਹੀਂ ਦਸਾਂ ਰਾਜਗੀਤਾ ਜੀ ਪੂਰਾ ਦੇਖੋ। ਨਹੀਂ ਨਹੀਂ ਇਹਨਾਂ ਦਾ ਟੇਸਟ ਦੇਖੋ। ਇਹਨਾਂ ਦਾ ਟੇਸਟ ਤੁਸੀਂ ਦੇਖ ਹੀ ਲਿੱਤਾ ਜੀ। ਆਪਾਂ ਨੂੰ ਕਿਵੇਂ ਇਹਨਾਂ ਨੇ ਲੁੱਟ ਲਿਆ ਤੇ ਕਿਵੇਂ ਕਰ ਲਿਆ ਜੀ ਦੇਖੋ ਦਿੱਲੀ ਵਾਲੇ ਲਿਆ ਕੇ ਬਿਠਾਦੇ ਜੀ ਦੇਖੋ ਮੇਰੇ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਇੱਕ ਗੁੰਗੇ ਤੋਤੇ ਆ ਜੀ ਮੇਰੇ ਮੈਨੂੰ ਤਾਂ ਲੱਗਦਾ ਵੀ ਉਹਨਾਂ ਦੇ ਇਸ਼ਾਰਿਆਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਤਾਂ ਅੱਜਕੱਲ ਆਪਣੇ ਪੰਜਾਬ ਦੇ ਕੇਜਰੀਵਾਲ ਸਾਹਿਬ ਹੀ ਹੈ ਪੰਜਾਬ ਨੂੰ ਪੂਰਾ ਲੁੱਟਿਆ ਤੇ ਕੁੱਟਿਆ ਜਾ ਰਿਹਾ ਜੀ ਜੇ ਪੰਜਾਬ ਨੂੰ ਨਾ ਬਚਾਇਆ ਗਿਆ ਜੀ ਪੰਜਾਬ ਨੂੰ ਜਮ੍ਹਾਂ ਬਰਬਾਰ ਕਰ ਦਾਂਗੇ ਜੀ ਦਿੱਲੀ ਪਾਜਬਾਗੂ ਕਹਿ ਰਹੇ ਆ ਵੀ ਡਬਲ ਇੰਜਨ ਵਾਲੀ ਸਰਕਾਰ ਪੰਜਾਬ ਚਾਹੀਦੀ ਹੈ ਕਿਵੇਂ ਦੇਖਦੇ ਆ ਤੇ ਬਿਲਕੁਲ ਚਾਹੀਦੀ ਹੈ ਜੀ ਤਸੀਂ ਦਾ ਆਪਕ ਕਹਨੇ ਆ ਜੀ ਡਬਲ ਇੰਜਨ ਲਾ ਲਓ ਤੁਸੀਂ ਖੇਤਰੀ ਪਾਰਟੀ ਲਾ ਲਓ ਗੱਲ ਇੱਕੋ ਹੀ ਆ ਜੀ ਜੇ ਇਹ ਸਰਕਾਰ ਆ ਗਈ ਪੰਜਾਬ ਵੱਜੂਗਾ ਨਹੀਂ ਪੰਜਾਬ ਨੂੰ ਜੰਮਾ ਮਾਰ ਦੇ ਜੈ